ਹੋਏ ਦੇਖਿਆ ਤੇ ਮੈਂ ਕਿਹਾ ਚੱਲ ਭਾਈ ਹੁਣੀ ਖੜੇ ਆ।
ਤੇ ਲਓ ਜੀ, ਵੀਡੀਓ ਦੀ ਐਂਡਿੰਗ ਕੀਤੀ ਸੀਗੀ ਤੇ ਬਾਈ ਹੁਣੀ ਸਾਨੂੰ ਮਿਲੇ ਆ ਤੇ ਬੜੀ ਖੁਸ਼ੀ ਹੁੰਦੀ। ਸਬਸਕ੍ਰਾਈਬਰ ਸਾਡੇ ਵੀ ਛੋਟੇ ਜਿਹੇ ਨਿਮਾਣੇ ਜਿਹੇ ਯੂਟਿਊਬਰਾਂ ਦੇ Subscribe ਕੀਤਾ ਹੋਇਆ ਭਾਈ ਹੁਣੀ, ਵੀਡੀਓ ਦੇਖਦੇ ਹੁੰਦੇ ਆਪਣੀਆਂ ਜਿੰਨੇ ਬਲੌਗ ਆਪਾਂ ਪਾਉਂਦੇ ਆ। ਤੇ ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਤੇ ਬਹੁਤ ਵਧੀਆ ਭਾਜੀ, ਬਹੁਤ ਵਧੀਆ ਲੱਗਦਾ ਜਦੋਂ ਆਪਣੇ ਸਾਰੇ ਭਰਾ ਟੱਕਰਦੇ ਆ, ਬਹੁਤ ਸੋਹਣਾ ਲੱਗਦਾ ਮੇਰਾ ਭਰਾ।
ਤੇ ਕੀ ਨਾਮ ਵੀਰੇ ਆਪਣਾ ਪਹਿਲਾਂ?
ਮੇਰਾ ਨਾਂ ਤਾਂ ਭਾਈ ਤੇਜੀ ਆ ਆਪਣਾ, ਮੈਂ ਭਾਈ ਨਵੇਂ ਸ਼ਹਿਰ ਤੋਂ ਆ।
ਤੇ ਜੀ ਕਿੱਥੋਂ ਭਾਜੀ?
ਆਪਣੇ ਵੀਰ ਸੁੱਖਾ ਜੌਲ, ਹੈਰੀ ਜੌਲ, 71 72 ਵਾਲੇ ਜੜਿਆਲੇ ਤੋਂ, ਉਹ ਆਪਣੇ ਭਰਾ ਸਾਰੇ ਟੱਕਰਦੇ ਆ ਤੇ ਉਹਨਾਂ ਥਰੂ ਆਪਾਂ ਭਾਜੀ ਆਪਾਂ ਨੂੰ ਮਿਲੇ ਸੀਗੇ ਤੁਸੀਂ ਜ਼ਰੂਰ ਹੁਣ।
ਨਵੇਂ ਸ਼ਹਿਰ ਤੋਂ ਆ। ਹਾਂਜੀ ਹਾਂਜੀ, 71 72 ਵਾਲੇ, ਹਾਂ, ਜੰਡਿਆਲੇ ਤੋਂ। ਠੀਕ ਹੈ, ਠੀਕ ਹੈ, ਕਿਆ ਬਾਤ ਹੈ ਜੀ। ਤੇ ਬਾਈ ਹੁਣੀ ਨਗਰ ਕੀਰਤਨ ਦੇ ਮਿਲੇ ਜਾਂ ਜੰਡਿਆਲੇ ਤੋਂ, ਸਰਾਵਾਂ ਤੋਂ, ਭਗਾਲੇ ਗੁਰੂ ਘਰ ਤੋਂ ਨਿਕਲਦਾ ਹੁੰਦਾ ਆ, ਉੱਥੇ ਵੀ ਆਪਾਂ ਨੂੰ ਉੱਥੇ ਨਗਰ ਕੀਰਤਨ ਮਿਲਦੇ ਹੁੰਦੇ ਸੀਗੇ, ਬਾਹਰੋਂ ਆਏ ਆ ਤੇ ਬਹੁਤ ਚੰਗਾ ਲੱਗਾ ਜਦੋਂ ਆ ਕੇ ਬਾਈ ਦੱਸਿਆ ਕਿ ਤੁਹਾਡੇ ਸਬਸਕ੍ਰਾਈਬਰ ਨੇ, ਆਪਾਂ ਬਲੌਗ ਦੇਖਦੇ ਹਾਂ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਭਾਜੀ, ਬਹੁਤ ਭਾਜੀ।
Thank you ਵੀਰ ਜੀ, ਬਹੁਤ ਬਹੁਤ ਤੁਹਾਡੀ ਭਰਾਵਾਂ ਦੀ ਸਪੋਰਟ ਹੈ ਜੀ।
ਇੱਕ ਤੁਹਾਡੀ ਜਦੋਂ ਜਦੋਂ ਬਾਹਰਲੀ ਵੀਡੀਓ ਦੇਖੀ ਨਾ, ਬਖਸ਼ੀ ਨਵਾਂ ਗੁਨਾਹ ਮੇਰੇ, ਆਇਆ ਮੈਂ ਸ਼ਰਨ ਤੇਰੀ, ਅੱਜ ਤੋਂ ਮੈਂ ਪਾਪਾਂ ਵਾਲੇ ਰਾਹ ਵੱਲ ਜਾਵਾਂ ਨਾ ਭਾਜੀ, ਉਹ ਚੀਜ਼ ਦੇਖ ਕੇ ਆਪਾਂ ਵੀ ਸਾਡਾ ਵੀ ਦਿਲ ਕਰਦਾ ਸੀ ਮੁੜੀਏ।
ਹਾਂਜੀ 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 ਹਾਂਜੀ, ਬਿਲਕੁਲ ਭਾਜੀ।
ਚਲੋ ਹੁਣ ਆਏ ਆ, ਹੁਣ ਮੁੜਾਂਗੇ ਜ਼ਰੂਰ ਮੇਰਾ ਭਰਾ, ਕਿਉਂ ਆਪਣੇ ਵੀਰ ਸਾਰੇ ਇਸੇ ਲਾਈਨ 'ਚ ਆ ਹੁਣ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹਾਂਜੀ ਹਾਂਜੀ, ਜ਼ਰੂਰ ਭਾਜੀ। ਹਾਂਜੀ ਹਾਂਜੀ ਹਾਂਜੀ,
ਚਲੋ ਅੱਜ ਜੋ ਵੀ ਆਪਾਂ ਚਲੋ ਇੱਥੇ ਘੁੰਮਣ ਆਏ ਤੇ ਮੈਂ ਜਦੋਂ ਦੇਖਿਆ, ਮੈਂ ਬਾਈ ਨਾਲ ਗੱਲ ਕਰਦਾ, ਮੈਂ ਕਿਹਾ ਭਾਈ ਆਪਣਾ ਯਾਰ ਮੈਂ ਆਪਾਂ ਮਿਲ ਕੇ ਜਾਣਾ।
ਜ਼ਰੂਰ ਭਾਈ, ਧੰਨਵਾਦ। ਕੀ ਸੇਵਾ ਕਰੀਏ ਸਰ?
ਧੰਨਵਾਦ ਭਾਜੀ ਤੁਹਾਡਾ। ਨਾ ਬਸ ਭਾਜੀ ਤੁਹਾਡੀ ਬਾਰ ਮਿਲ ਲਿਆ ਇੰਨੇ ਬਹੁਤ ਰਾਹ ਸੇਵਾ ਹੀ ਆ ਭਾਜੀ ਸਾਡੇ ਲਈ।
ਦਰਸ਼ਨ ਹੋ ਗਏ ਜੀ, ਸੇਵਾ ਹੈ ਭਾਈ। ਤੇ ਬਹੁਤ ਚੰਗਾ ਲੱਗਦਾ ਹੈ ਜਦੋਂ ਦੇਖੋ ਨਵੇਂ ਸ਼ਹਿਰ ਤੋਂ ਬਾਈ ਹੁਣੀ ਆਪਣਾ ਚੈਨਲ Subscribe ਕੀਤਾ ਹੋਇਆ ਹੈ ਤੇ ਦੇਖਦੇ ਆ, ਬਹੁਤ ਦਿਲ ਨੂੰ ਖੁਸ਼ੀ ਹੁੰਦੀ ਆ।
ਠੀਕ ਆ, ਜ਼ਰੂਰ।
ਚੰਗੀਆਂ ਵੀਡੀਓ ਦੇਖਣ ਵਾਲੇ ਬਹੁਤ ਹੈਗੇ ਆ, ਕਿਉਂਕਿ ਲੱਚਰਪੁਣੇ ਨੂੰ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਆ।
ਸਹੀ ਸਹੀ ਗੱਲ ਆ ਭਾਈ ਯਾਰ, ਲੱਚਰਪੁਣੇ ਨੂੰ ਤਾਂ ਅੱਜ ਤੁਹਾਨੂੰ ਪਤਾ ਹੀ ਆ Instagram ਤੇ ਕੀ ਚੱਲ ਰਿਹਾ ਆ, ਅੱਜ ਕੱਲ ਦਾ ਮੁੱਦਾ ਬਣਿਆ ਹੀ ਆ।
ਤੇ ਹਾਂਜੀ ਹਾਂਜੀ ਹਾਂਜੀ, ਬਿਲਕੁਲ। ਤੇ ਇਹ ਚੀਜ਼ ਭਾਜੀ ਖੁਸ਼ੀ ਮਿਲਦੀ ਆ ਜੇ ਆਪਾਂ ਚੰਗੀਆਂ ਵੀਡੀਓ ਪਾਉਂਦੇ ਆ ਆਪਣੇ ਕਲਚਰ ਦੀਆਂ, ਆਪਣੇ ਸੱਭਿਆਚਾਰ ਦੀਆਂ, ਗੁਰੂ ਘਰਾਂ ਜੋੜਨ ਵਾਲੀਆਂ, ਤੇ ਤੁਹਾਡੇ ਵਰਗੇ ਵੀਰ ਸਪੋਰਟ ਕਰਦੇ ਆ ਤੇ ਹੋਰ ਮਨ ਤਕੜਾ ਹੁੰਦਾ ਕਿ ਆਪਾਂ ਹੋਰ ਚੰਗੀਆਂ ਵੀਡੀਓ ਬਣਾਈਏ।
ਹਾਂ ਬਾਈ, ਹਾਂਜੀ ਭਾਜੀ, ਜ਼ਰੂਰ ਬਾਈ, ਸਹੀ ਗੱਲ ਆ ਬਾਈ, ਸਹੀ ਗੱਲ ਆ ਯਾਰ ਬਾਈ। ਆਪਾਂ ਤਾਂ ਭਾਜੀ ਇਹੀ ਕਹਿੰਦੇ ਆ ਕਿ ਚਲੋ ਪੰਜਾਬ ਤੇ ਪੰਜਾਬੀਅਤ ਨੂੰ ਜਿਹੜਾ ਬੰਦਾ ਅੱਗੇ ਲੈ ਕੇ ਆਉਂਦਾ ਭਾਜੀ, ਆਪਾਂ ਉਹਦੀ ਸਪੋਰਟ ਕਰਦੇ ਆ।
ਹਾਂ, ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਧੰਨਵਾਦ ਤੁਹਾਡਾ।
ਸਹੀ ਗੱਲ ਆ। ਉਹ ਯਾਰ ਭਾਜੀ ਧੰਨਵਾਦ ਨਹੀਂ, ਤੁਸੀਂ ਸਾਡੇ ਯਾਰ ਪੰਜਾਬ ਨੂੰ ਗਾਂਹ ਲੈ ਕੇ ਆਉਂਦੇ ਭਾਜੀ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਭਾਜੀ।
ਲੱਚਰਪੁਣਾ ਅੱਜ ਕੱਲ ਤੁਸੀਂ Instagram ਸਾਰੇ ਜਾਣੇ ਮੇਰਾ ਭਰਾ ਚਲਾਉਂਦੇ ਆ, ਸਾਰੇ ਵੀਰਾਂ ਨੇ ਦੇਖਿਆ ਕਿ Instagram ਤੇ ਕੀ ਹੁੰਦਾ ਅੱਜ ਕੱਲ।
ਠੀਕ ਹੈ, ਠੀਕ ਹੈ, ਬਿਲਕੁਲ ਜੀ, ਬਿਲਕੁਲ।
ਜਦੋਂ ਆਪਾਂ YouTube ਤੇ ਵੀ ਕਿਸੇ ਚੀਜ਼ ਨੂੰ ਦੇਖਦੇ ਆ, ਆਪਾਂ ਅੱਜ ਟੱਬਰ 'ਚ ਬਹਿ ਕੇ ਚੀਜ਼ਾਂ ਦੇਖਦੇ ਆ ਕਿ ਆਹ ਸਾਡੇ ਪੰਜਾਬ ਬਾਰੇ ਆ ਬਈ, ਆ ਸਾਡੇ ਸਿੰਘ ਭਰਾ ਗਏ ਆ ਕਿਤੇ, ਆਪਾਂ ਨੂੰ ਉਹ ਚੀਜ਼ ਨੋਟ ਆਪਾਂ ਕਰਦੇ ਆ ਤੇ ਦੇਖਦੇ ਆ ਮੇਰਾ ਭਰਾ, ਤੋਂ ਵਧੀਆ ਲੱਗਦਾ ਭਾਜੀ ਜਦੋਂ ਕਿਸੇ ਆਪਾਂ ਦੂਜੇ ਦੇ ਆਪਣੀ ਉਹਦੇ 'ਚ ਜਾਂਦੇ ਆ ਨਾ ਸਟੇਟ 'ਚ, ਉਹ ਸਿਰ ਤੇ ਪੱਗ ਦੇਖ ਕੇ ਪੰਜਾਬੀ ਬੰਦੇ ਦੀ ਇੱਜ਼ਤ ਕਰਦਾ।
ਨਹੀਂ ਦੇਖ ਸਕਦੇ, ਹਾਂ, ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ। ਦੇਖਿਆ ਵਲੌਗ ਆਪਾਂ ਲੇਹ ਦਾ ਖੋਲ੍ਹਿਆ, ਕਿੰਨੇ ਲੋਕੀ ਡੀਲ ਕਰਦੇ ਆ, ਬਹੁਤ ਡੀਲ ਕਰਦੇ ਆ ਦਸਤਾਰ ਦੇ।
ਆਪਾਂ ਇਹ ਕਹਿੰਦੇ ਆ ਹਾਂ ਲੇਹ ਵਾਲੇ ਬੰਦੇ ਸਾਰੇ ਆਪਣੀ ਭਾਜੀ ਇੱਜ਼ਤ ਕਰਦੇ ਆ, ਉਹ ਤਾਂ ਤੱਕ ਲੈ ਕੇ ਉਹ ਚੀਜ਼ ਵਧੀਆ ਲੱਗਦੀ ਆ ਭਾਜੀ।
ਹਾਂ,
ਉਹ ਚੀਜ਼ ਇੱਕ ਮਿਸਾਲ ਬਣਦੀ ਭਾਜੀ, ਡਿਫਰੈਂਟ ਟਾਈਪ।
ਨਹੀਂ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਆਪਣਾ ਬਾਈ ਆ ਕਿੰਨੀ ਸੋਹਣੀ ਦਸਤਾਰ ਸਜਾਉਂਦਾ ਭਾਜੀ, ਦਿਖਾ ਦਿਓ ਕਿੰਨੀ ਵਧੀਆ ਦਸਤਾਰ ਸਜਾਉਂਦਾ।
ਇਹ ਇੱਕ ਡਿਫਰੈਂਟ ਪਹਿਚਾਣ ਬਣਦੀ ਭਾਜੀ ਸਾਰਿਆਂ 'ਚ ਕਿ ਆਪਾਂ ਪੰਜਾਬੀ ਆ।
ਪੰਜਾਬੀ, ਬਿਲਕੁਲ ਜੀ।
ਚਲੋ ਮੈਂ ਸਿਰ ਤੋਂ ਮੋਨਾ, ਕਈ ਬੰਦੇ ਇਤਰਾਜ਼ ਵੀ ਕਰਨਗੇ, ਕਿਉਂ ਭਾਜੀ ਸਿਆਣੇ ਵਿਦਵਾਨ ਵੀ ਬਹੁਤ ਬੈਠੇ ਆ।
ਨਹੀਂ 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 ਨਹੀਂ, ਬਹੁਤ ਬੈਠੇ ਆ ਯੂਟਿਊਬ ਫੇਸਬੁੱਕ ਵੱਲ ਜ਼ਿਆਦਾ ਆ।
ਚਲੋ ਉਹਨਾਂ ਨੂੰ ਇਹ ਨਹੀਂ ਪਤਾ ਕਿ ਬੰਦਾ ਆਪਣੇ ਇਤਿਹਾਸ ਬਾਰੇ ਨੌਲੇਜ ਕਿੰਨੀ ਚੱਕੀ ਫਿਰਦਾ, ਇਸ ਬੰਦੇ ਨੂੰ ਪਤਾ ਕਿੰਨਾ ਆ।
ਨੌਲੇਜ ਨਹੀਂ ਰੱਖਦਾ, ਹਾਂ ਇਹ ਨਹੀਂ ਪਤਾ। ਸਮਾਂ ਦੇ ਨਾਲ ਸਭ ਕੁਝ ਬਦਲ ਜਾਂਦਾ, ਅਸੀਂ ਬਦਲੇ ਆ।
ਸਮਾਂ ਆਉਣ ਦੇ ਨਾਲ ਅਸੀਂ ਵੀ ਭਾਜੀ ਰੂਪ ਜਾਵਾਂਗੇ, ਕੀ ਪਤਾ ਮਹਾਰਾਜ ਸਾਡੇ ਤੇ ਵੀ ਕਿਰਪਾ ਕਰਨ, ਅਸੀਂ ਵੀ ਕੱਲ੍ਹ ਨੂੰ ਭਾਜੀ ਉਸ ਰੂਪ 'ਚ ਦਿਖਾਂਗੇ ਤੁਹਾਨੂੰ।
ਬਿਲਕੁਲ ਬਿਲਕੁਲ ਜੀ, ਬਹੁਤ ਚੰਗਾ ਭਾਜੀ। ਇਹ ਸਭ ਤੋਂ ਵੱਡੀ ਮੇਰੇ ਲਈ ਵੀ ਖੁਸ਼ੀ ਦੀ ਗੱਲ ਆ ਕਿ ਤੁਸੀਂ ਚਲੋ ਇਦਾਂ ਵੀਡੀਓ ਦੇਖ ਕੇ ਪ੍ਰਭਾਵਿਤ ਹੋਏ ਆ ਕਿ ਤੁਹਾਡਾ ਜੀਵਨ ਕਿੱਦਾਂ ਬਦਲਿਆ ਆ, ਆਪਣਾ ਜੀਵਨ ਸ਼ੇਅਰ ਕਰਦੇ ਸੀ ਤੇ ਨਾ, ਤੇ ਉਹ ਚੰਗਾ ਲੱਗਦਾ ਕਿ ਸਾਡੇ ਭਰਾ ਵੀ ਸੋਚਦੇ ਯਾਰ।
ਸਹੀ ਗੱਲ ਆ ਭਾਜੀ। ਹਾਂ ਹਾਂ, ਸਹੀ ਗੱਲ ਆ ਭਾਜੀ, ਕਿੱਦਾਂ ਬਦਲਿਆ ਕਿੱਦਾਂ ਨਹੀਂ। ਹਾਂ ਭਾਜੀ, ਹੁਣ ਅਸੀਂ ਇੰਗਲੈਂਡ ਗਏ ਭਾਜੀ, ਮਹਾਰਾਜਾ ਦਲੀਪ ਸਿੰਘ ਦਾ ਕਿਲ੍ਹਾ ਦੇਖਿਆ।
ਹਾਂ ਹਾਂਜੀ ਹਾਂਜੀ, ਠੀਕ ਹੈ ਭਾਜੀ।
ਮੈਂ ਕਹਿੰਦਾ ਭਾਜੀ ਕਿਸੇ ਬੰਦੇ ਨੇ ਉਹ ਚੀਜ਼ ਦੇਖੀ ਨਹੀਂ ਹੋਣੀ ਕਿਲ੍ਹੇ ਦੇ ਵਿੱਚ।
ਹਾਂ ਹਾਂ ਹਾਂ,
ਮੈਂ ਤੁਹਾਨੂੰ ਕਿਤੇ ਕਿਲ੍ਹਾ ਦਿਖਾਊਂਗਾ, ਜੇ ਮੇਰੇ ਤੋਂ ਕਲਿੱਪਾਂ ਹੋਈਆਂ ਮੈਂ ਭਾਜੀ ਤੁਹਾਨੂੰ ਸੈਂਡ ਕਰੂੰਗਾ Instagram ਤੇ ਜ਼ਰੂਰ।
ਠੀਕ ਹੈ, ਜ਼ਰੂਰ ਭਾਜੀ, ਜ਼ਰੂਰ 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 ਪਾਈਏ, ਹੋਈਆਂ ਪਾਈਆਂ ਆਪਾਂ ਵੀਡੀਓ ਵਿੱਚ ਪਾਵਾਂਗੇ ਜ਼ਰੂਰ।
ਉਹ ਬਾਈ ਉਸ ਕਿਲ੍ਹੇ ਦੇ ਵਿੱਚ ਜਿੱਥੇ ਮਹਾਰਾਜ ਸਾਹਿਬ ਨੇ ਬਹਿ ਕੇ ਖਾਧਾ ਆ ਨਾ, ਪਲੇਟਾਂ ਤੱਕ ਵੀ ਉਸ ਬੰਦੇ ਨੇ ਸਾਂਭ ਕੇ ਰੱਖੀਆਂ, ਉਹਦਾ ਮੁੱਲ ਲੱਗਦਾ।
ਹਾਂਜੀ ਹਾਂਜੀ ਹਾਂਜੀ, ਵਾਹ ਕਿਆ ਬਾਤ ਹੈ ਜੀ,
ਟਿਕਟ ਲੈ ਕੇ ਜਾਣ ਦਿੰਦੇ ਆ, ਜਿਹੜਾ ਉਹਨਾਂ ਦੇ ਨਾਂ ਕੀਤਾ ਸੀ ਇੰਗਲੈਂਡ ਦੇ ਵਿੱਚ, ਉਹ ਟਾਪੂ ਤੇ ਆ।
ਕਿਆ ਬਾਤ,
ਉਸ ਟਾਪੂ ਤੇ ਉਹ ਪੂਰਾ ਮਹਿਲ ਮਹਾਰਾਜਾ ਦਲੀਪ ਸਿੰਘ ਦੇ ਨਾਂ ਤੇ ਆ ਅੱਜ ਵੀ, ਉਹ ਰਾਣੀ ਦੇ ਨਾਂ ਤੇ ਨਿਗਾ।
ਹਾਂਜੀ ਕਿਆ ਬਾਤ, ਸਹੀ ਹੈ ਜੀ।
ਉੱਥੇ ਭਾਜੀ ਪਲੇਟਾਂ ਕਿਹੜੇ ਪੰਘੂੜੇ 'ਚ ਪਲੇ ਆ, ਕਿਹੜੇ ਗੱਦੇ ਸੀ, ਜੋ ਵੀ ਸੀ ਬਾਈ ਉਹਨੇ ਐਜ਼ ਆ ਮੈਮੋਰੀਅਲ ਸਾਂਭਿਆ ਆ ਭਾਜੀ।
ਹਾਂ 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 ਹਾਂ, ਐਸ ਤੇ ਦੱਸਿਆ ਹੋਇਆ ਆ ਤਾਂ ਵੀ ਦੇਖਿਆ, ਠੀਕ ਹੈ ਜੀ।
ਆਪਣੇ ਬੰਦਿਆਂ ਨੇ ਸਾਂਭਿਆ ਭਾਵੇਂ ਨਹੀਂ, ਪਰ ਉਹਨਾਂ ਨੇ ਵੀਰਾ ਵੀਰ ਸਾਂਭਿਆ ਆ।
ਹਾਂਜੀ ਹਾਂਜੀ ਹਾਂਜੀ, ਕਿਆ ਬਾਤ ਹੈ ਜੀ, ਬਹੁਤ ਵਧੀਆ।
ਹੁਣ ਵੀ ਅਸੀਂ ਜਾਂਦੇ ਹਾਂ, ਉਹ ਦੇਖ ਕੇ ਉਹਨਾਂ ਦੀਆਂ ਜਿਹੜਾ ਚੀਜ਼ਾਂ ਨਾਲ ਖੇਡੇ ਤੱਕ ਵੀ ਆ, ਉਹ ਚੀਜ਼ਾਂ ਵੀ ਸਾਂਭੀਆਂ ਬਾਈ।
ਹਾਂ ਦਿਲ ਤੁਹਾਡਾ ਜੀ, ਬਿਲਕੁਲ ਜੀ,
ਉਹ ਸਪੈਸ਼ਲ ਟਿਕਟ ਲੈ ਕੇ ਮੈਂ ਦੇਖਣ ਗਿਆ ਕਿ ਮੈਂ ਦੇਖ ਕੇ ਆਉਣਾ ਕਿ ਚੀਜ਼ ਕੀ ਸੀ ਬਾਈ।
ਸਹੀ ਹੈ ਜੀ, ਬਹੁਤ ਵਧੀਆ ਗੱਲ ਹੈ ਭਾਜੀ। ਬਸ ਇਹ ਚੀਜ਼ ਨੇ ਵਾਪਸ ਲੈ ਕੇ ਆਉਣਾ ਤੁਹਾਨੂੰ।
ਸਹੀ ਗੱਲ ਆ ਭਾਜੀ। ਮੈਂ ਆਇਆ 8 ਮਹੀਨੇ ਹੋਏ ਮੈਨੂੰ ਗਏ ਨੂੰ, 8 ਮਹੀਨਿਆਂ ਚ ਇੰਗਲੈਂਡ ਤੋਂ ਕੋਈ ਵਾਪਸ ਆਇਆ ਸੁਣਿਆ ਆ?
ਹਾਂਜੀ, ਅੱਛਾ ਸਹੀ ਹੈ, ਕਿਆ ਬਾਤ,
ਮੈਂ ਆਇਆ ਭਾਜੀ, ਪੰਜਾਬ ਨਾਲ ਪਿਆਰ ਆ ਯਾਰ ਬਾਈ, ਇੱਥੇ ਪਲੇ ਆ।
ਸਹੀ ਹੈ, ਬਹੁਤ ਚੰਗਾ ਲੱਗਾ ਭਾਜੀ।
ਠੀਕ ਆ ਭਾਜੀ।
ਤੇ ਤੁਸੀਂ ਤਾਂ ਇੰਨਾ ਕਹਿ ਦਿਓ ਨਾ, ਹੁਣ Subscribe ਕਹਿ ਦਿਓ ਬਾਈ ਦਾ ਚੈਨਲ Subscribe ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਪੰਜਾਬ।
ਮੇਰਾ ਬਾਈ ਭਾਜੀ ਮੈਂ ਕਹਿੰਦਾ ਯਾਰ ਜਰੂਰ Subscribe ਕਰੋ ਭਰਾ ਹੁਣਾਂ ਨੂੰ, ਕਿਉਂ ਮੇਰਾ ਵੀਰ ਲੱਚਰਪੁਣਾ ਹਰੇਕ ਨੇ ਦਿਖਾ ਦੇਣਾ, ਜੋ ਬਾਈ ਹੁਣੀ ਚੀਜ਼ਾਂ ਦਿਖਾ ਦੇਣੀ ਉਹ ਕਿਸੇ ਕਿਸੇ ਨੇ ਦਿਖਾਉਣੀਆਂ ਤੇ ਉਹ ਆਪਾਂ ਨੂੰ ਪਸੰਦ ਵੀ ਨਹੀਂ ਆਉਣੀਆਂ ਨਵੀਂ ਜਨਰੇਸ਼ਨ ਨੂੰ।
ਹਾਂ ਵਾਹਿਗੁਰੂ ਵਾਹਿਗੁਰੂ, ਬਿਲਕੁਲ ਸੱਚ ਗੱਲ ਆ, ਬਿਲਕੁਲ ਸੱਚ ਆ ਜੀ, ਨਹੀਂ ਆਉਣੀ ਆ।
ਬਾਈ ਇਹ ਸੱਚ ਆ, ਅਸਲੀਅਤ ਆ, ਕਿਸੇ ਨੂੰ ਪਸੰਦ ਨਹੀਂ ਆਉਣੀਆਂ, ਅਗਲੇ ਨੇ ਕਹਣਾ ਯਾਰ ਨਹੀਂ।
ਪਰ ਇਦਾਂ ਹੁੰਦੀ ਨਾ, ਆਪਾਂ ਆਪਣਾ ਕਰਮ ਕਰੀ ਜਾਣਾ ਆ, ਆਪਾਂ ਆਪਣਾ ਕਰਮ ਕਰਨਾ।
ਹਾਂ, ਕਰਮ ਕਰਦੇ ਆ, ਮਹਾਰਾਜ ਨੇ ਦੇਈ ਜਾਣਾ।
ਹਾਂ, ਇੱਕ ਵੀ ਬੰਦਾ ਉਹਨਾਂ ਵੀਡੀਓ ਤੋਂ ਸਾਡੀ ਸਟੋਰੀ ਸੁਣ ਕੇ ਕੋਈ ਚੇਂਜ ਹੋ ਜਾਵੇ, ਉਹ ਬਹੁਤ ਵੱਡੀ ਗੱਲ ਆ, ਬਹੁਤ ਵੱਡੀ ਆ।
ਸਹੀ ਗੱਲ ਆ ਬਾਈ। ਹਾਂ ਬਾਈ, ਸਹੀ ਗੱਲ ਆ ਬਾਈ, ਬਹੁਤ ਵੱਡੀ ਗੱਲ ਆ ਯਾਰ ਮੇਰਾ ਭਰਾ।
ਹਾਂ, ਤੁਹਾਨੂੰ ਪਿਆਰ ਸੀ, ਤੁਸੀਂ ਤਾਂ ਹੀ ਆਏ ਆ, ਸਹਿਜ ਰੁਕੇ ਆ, ਹਨਾ।
ਆਏ ਆ, ਅਸੀਂ ਉੱਪਰੋਂ ਲੰਘੇ ਆ, ਆ ਬਾਈ ਮੇਰੇ ਨਾਲ ਆ।
ਹਾਂਜੀ ਹਾਂਜੀ, ਅੱਛਾ ਜੀ,
ਮੈਂ ਕਿਹਾ ਯਾਰ ਭਾਈ ਆਪਣਾ ਖੜਾ, ਮੈਂ ਕਿਹਾ ਮੈਂ ਮਿਲ ਕੇ ਜਾਣਾ।
ਠੀਕ ਹੈ ਜੀ।
ਮੈਂ ਦੇਖਿਆ ਭਾਈ ਬਲੌਗ ਸ਼ੂਟ ਕਰਦਾ, ਮੈਂ ਕਿਹਾ ਕਰ ਲੈਣ ਦੇ, ਬਾਅਦ ਚੋਂ ਮਿਲ ਕੇ ਜਾਂਦੇ ਆ।
ਨਹੀਂ ਨਹੀਂ, ਜ਼ਰੂਰ ਜੀ, ਠੀਕ ਹੈ ਜੀ, ਜ਼ਰੂਰ ਭਾਜੀ।
ਕਿਉਂ ਯਾਰ ਭਾਜੀ ਤੁਸੀਂ ਵੀ ਆਏ ਆ, ਫੈਮਿਲੀ ਚੋਂ ਸਮਾਂ ਕੱਢ ਕੇ ਆਏ ਆ ਮੇਰਾ ਭਰਾ।
ਨਹੀਂ ਨਹੀਂ, ਬਿਲਕੁਲ ਬਿਲਕੁਲ,
ਜੇ ਕੁਝ ਪੰਜਾਬ 'ਚ ਨਵੀਂ ਚੀਜ਼ ਬਣੀ ਤੁਸੀਂ ਦਿਖਾਉਣ ਆਏ ਆ।
ਹਾਂ
ਸਾਡੇ ਵਰਗੇ ਬਾਹਰ ਬੈਠੇ ਦੇਖਦੇ ਆ ਉਸ ਚੀਜ਼ ਨੂੰ, ਉਸ ਚੀਜ਼ ਨੂੰ ਅਸੀਂ ਦੇਖਦੇ ਆ, ਸਾਨੂੰ ਚਾਅ ਚੜ੍ਹਦਾ, ਅਸੀਂ ਵੀ ਦੇਖ ਕੇ ਚੀਜ਼ਾਂ ਏਦਾਂ ਆਉਂਦੇ ਆ, ਸਾਡੀ ਸਾਲੀ ਪਿੱਛੇ ਨੂੰ ਖਿੱਚ ਬਣਦੀ ਆ ਭਾਜੀ।
ਬਿਲਕੁਲ ਹਾਂਜੀ, ਬਿਲਕੁਲ ਹਾਂ, ਬਿਲਕੁਲ ਜੀ, ਹਾਂ
ਸੌਰੀ ਯਾਰ, ਕੱਟ ਕਰਤੀ, ਗਾਲ ਨਿਕਲ ਗਈ ਭਾਈ।
ਨਹੀਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚਲੋ ਠੀਕ ਆ।
ਚਲੋ ਕੋਈ ਨਹੀਂ ਮੇਰਾ ਭਰਾ, ਬਹੁਤ ਬਹੁਤ thank you ਯਾਰ ਮੇਰਾ ਵੀਰ, ਬਹੁਤ ਮੇਰਾ ਭਰਾ ਧੰਨਵਾਦ।
ਨਹੀਂ ਠੀਕ ਹੈ, thank you ਜੀ।
ਟੱਕਰਦੇ ਆ ਜ਼ਰੂਰ।
ਆਪਾਂ ਵੀ ਨਵੇਂ।